ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕਰਮਜੀਤ ਸਿੰਘ ਅਤੇ ਮੇਰੇ ਸਹਿਯੋਗੀ ਰਾਜੀਵ ਬੰਸਲ ਜੀ। ਤੁਸੀਂ ਵੇਖ ਰਹੇ ਹੋ ਫੇਸਬੁੱਕ ਚੈਨਲ ਕਰਮਜੀਤ ਸਿੰਘ। ਹਰਿੱਕ ਮੁੱਦੇ ਤੇ ਚਰਚਾ ਭਾਗ 16 ਵਿੱਚ ਆਪ ਸਾਰੇ ਸਤਿਕਾਰਯੋਗ ਦੋਸਤਾਂ ਦਾ ਸਵਾਗਤ ਹੈ ਜੀ। ਦੋਸਤੋ, ਅਸੀਂ ਹਰ ਰੋਜ਼ ਇੱਕ ਨਵਾਂ ਮੁੱਦਾ, ਨਵਾਂ ਵਿਸ਼ਾ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਹਾਂ। ਸੋ ਅੱਜ ਆਪਣੀ ਸਾਰਿਆਂ ਦੀ ਜ਼ਿੰਦਗੀ ਦੇ ਨਾਲ ਰਲਦਾ ਮਿਲਦਾ, ਆਪਣੀ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਬੀਤਿਆ ਹੋਇਆ ਸਮਾਂ ਹੈ ਜਿਹੜਾ, ਅੱਜ ਉਹ ਆਪਾਂ ਇਹ ਮੁੱਦਾ ਲੈ ਕੇ ਆਏ ਹਾਂ ਜੀ, ਵਿਸ਼ਾ ਲੈ ਕੇ ਆਏ ਹਾਂ। ਅੱਜ ਦਾ ਵਿਸ਼ਾ ਇਹ ਕਿ ਜਿੱਦਾਂ ਜਿੱਦਾਂ ਇਨਸਾਨ ਦੀ ਜ਼ਿੰਦਗੀ ਅੱਗੇ ਨੂੰ ਵੱਧਦੀ ਜਾਂਦੀ ਹੈ, ਉਮਰ ਵੱਧਦੀ ਜਾਂਦੀ ਹੈ, ਤਾਂ ਉਹਨੂੰ ਹਰ ਇੱਕ ਤਰ੍ਹਾਂ ਦੇ ਤਿਉਹਾਰ ਜਾਂ ਖਰੀਦਦਾਰੀ ਫਿੱਕੀ ਲੱਗਣ ਲੱਗ ਜਾਂਦੀ ਹੈ। ਬਾਜ਼ਾਰਾਂ ਦੇ ਵਿੱਚ ਰੌਣਕਾਂ ਉਹਨੂੰ ਘੱਟ ਦਿਖਣ ਲੱਗ ਜਾਂਦੀਆਂ ਤੇ ਕੋਈ ਵੀ ਚੀਜ਼, ਚਾਹੇ ਖਿਡੌਣਾ ਹੋਵੇ, ਚਾਹੇ ਪਟਾਕੇ ਹੋਣ, ਕਿਸੇ ਵੀ ਤਰ੍ਹਾਂ ਦੀ ਕੋਈ ਖਰੀਦਦਾਰੀ ਜਦੋਂ ਕਰਦੇ ਹਾਂ ਤਾਂ ਉਹਦੇ ਵਿੱਚ ਪਹਿਲਾਂ ਵਰਗਾ ਸਵਾਦ ਨਹੀਂ ਰਹਿੰਦਾ। ਸੋ ਇਹਨਾਂ ਗੱਲਾਂ ਤੇ ਅੱਜ ਚਰਚਾ ਕਰਾਂਗੇ ਸਾਡੇ ਰਾਜੀਵ ਬੰਸਲ ਜੀ ਨਾਲ। ਰਾਜੀਵ ਬੰਸਲ ਜੀ, ਤੁਹਾਡਾ ਸਵਾਗਤ ਹੈ ਕਰਮਜੀਤ ਸਿੰਘ ਚੈਨਲ ਤੇ ਜੀ।
ਨਮਸਕਾਰ ਜੀ, ਧੰਨਵਾਦ ਤੁਹਾਡਾ ਕਰਮਜੀਤ ਜੀ, ਬਹੁਤ ਬਹੁਤ।
ਰਾਜੀਵ ਬੰਸਲ ਜੀ, ਤੁਸੀਂ ਅਕਸਰ ਦੇਖਿਆ ਹੋਊਗਾ, ਤੁਹਾਡੇ ਹਮ ਉਮਰਾਂ ਤੋਂ ਵੀ ਤੁਸੀਂ ਇਹ ਸੁਣਿਆ ਹੋਊਗਾ, ਆਪਾਂ ਨੂੰ ਖੁਦ ਵੀ ਮਹਿਸੂਸ ਹੁੰਦਾ ਹੈ ਕਿ ਜਿੱਦਾਂ ਆਪਾਂ ਅਕਸਰ ਇਹ ਗੱਲਾਂ ਕਰਦੇ ਜਾਂ ਆਪਾਂ ਆਪ ਵੀ ਇਹ ਗੱਲਾਂ ਕਰਦੇ ਆ ਤੇ ਅਕਸਰ ਦੂਜਿਆਂ ਨੂੰ ਵੀ ਇਹ ਗੱਲਾਂ ਕਰਦੇ ਹੋਏ ਸੁਣਦੇ ਆ ਕਿ ਯਾਰ, ਪਹਿਲਾਂ ਵਰਗੀ ਦੀਵਾਲੀ ਨਹੀਂ ਰਹੀ ਜਾਂ ਪਹਿਲਾਂ ਵਰਗੇ ਤਿਉਹਾਰ ਨਹੀਂ ਰਹੇ, ਪਹਿਲਾਂ ਵਰਗੇ ਮੇਲੇ ਨਹੀਂ ਰਹੇ। ਤੇ ਮਤਲਬ ਸਾਰੀ ਗੱਲ ਮੁੱਕਦੀ ਇੱਥੇ ਆ ਕੇ ਆ ਕਿ ਉਹ ਪਹਿਲਾਂ ਵਰਗਾ ਕਿਆ ਏ ਜਿਹੜਾ ਨਹੀਂ ਰਹਿੰਦਾ, ਜਿਹੜਾ ਸਾਡੀ ਜ਼ਿੰਦਗੀ ਚੋਂ ਮਿਸ ਹੋ ਜਾਂਦਾ ਏ, ਉਹ ਕਿਆ ਏ?
ਕਰਮਜੀਤ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਸ ਤਰ੍ਹਾਂ ਦੀ ਕੀ ਚੀਜ਼ ਹੈ ਵੀ ਜਿਹੜੀ ਵੀ ਪਹਿਲਾਂ ਵਰਗਾ ਸਵਾਦ ਨਹੀਂ ਰਿਹਾ। ਕਰਮਜੀਤ ਜੀ, ਜਿਉਂ ਜਿਉਂ ਇਹਦਾ ਮੈਂ ਇੱਕ ਸਿੰਪਲ ਤੁਹਾਨੂੰ ਲਫ਼ਜ਼ਾਂ 'ਚ ਕਹਿਣਾ ਚਾਹੁੰਦਾ ਕਿ ਜਿਉਂ ਜਿਉਂ ਉਮਰ ਵੱਧਦੀ ਆ ਇਨਸਾਨ ਦੀ, ਮਤਲਬ ਜਿਉਂ ਜਿਉਂ ਜ਼ਿੰਮੇਵਾਰੀਆਂ ਵੱਧਦੀਆਂ, ਜਿਉਂ ਜਿਉਂ ਉਹਦੇ ਮੋਢਿਆਂ ਪਰ ਭਾਰ ਆਉਂਦਾ ਹੈ, ਜਿਉਂ ਜਿਉਂ ਉਹਦੇ ਮੋਢਿਆਂ ਪਰ ਪਰਿਵਾਰ ਦੀ ਜ਼ਿੰਮੇਵਾਰੀ ਆਉਂਦੀ ਹੈ, ਜਿਉਂ ਜਿਉਂ ਉਹਨੂੰ ਕਬੀਲਦਾਰੀ ਦੀ ਸਮਝ ਆਉਂਦੀ ਹੈ, ਜਿਉਂ ਜਿਉਂ ਉਹਨੂੰ ਸਮਾਜ 'ਚ ਵਿਚਰਨਾ ਆਉਂਦਾ ਹੈ, ਤਿਉਂ ਤਿਉਂ ਉਹ ਮਤਲਬ ਇਹਨਾਂ ਗੱਲਾਂ ਤੋਂ ਥੋੜ੍ਹਾ ਜਿਹਾ, ਬਚਪਨ ਦੀਆਂ ਗੱਲਾਂ ਤੋਂ ਥੋੜ੍ਹਾ ਦੂਰ ਖਿੱਚਦਾ ਹੁੰਦਾ, ਦੂਰ ਨਜ਼ਰ ਹੁੰਦਾ।
ਮੈਚੁਰ ਅਵਸਥਾ ਦੇ ਵਿੱਚ ਜਦ ਬੰਦਾ ਪੈਰ ਧਰਨ ਲੱਗ ਜਾਂਦਾ ਹੈ।
ਉਹ ਮੈਚੁਰ ਹੁੰਦਾ। ਹੁਣ ਮੈਂ ਤੁਹਾਨੂੰ ਗੱਲ ਕਹਾਂ, ਤੁਸੀਂ ਆਪਣੇ ਬੱਚੇ, ਮੇਰੇ ਬੱਚੇ, ਜਿਹੜੇ ਦਰਸ਼ਕ ਦੇਖਦੇ ਆ, ਉਹਨਾਂ ਦੇ ਬੱਚੇ, ਉਹ ਜਿਹੜੀ ਚੀਜ਼ ਪਰ ਹੱਥ ਰੱਖ ਦੇਣ, ਮਾਤਾ ਪਿਤਾ ਆਪਣੀ ਹੈਸੀਅਤ ਨਾਲੋਂ ਵੱਧ ਉਹਨਾਂ ਨੂੰ ਦਵਾਉਂਦੇ ਆ।
ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਆ।
ਕਰਦੇ।
ਹਰ ਇੱਕ ਮਾਤਾ ਪਿਤਾ ਕਰਦਾ।
ਉਹੀ ਬਚਪਨ ਆਪਣੇ 'ਚ ਤੇ ਗੈਪ ਹੋ ਰਿਹਾ ਹੈ। ਬੱਚਿਆਂ 'ਚ ਉਹ ਗੱਲਾਂ ਜਾ ਰਹੀਆਂ, ਆਪਾਂ ਉਹਨੂੰ ਇਹ ਨਾਮ ਚੇਂਜ ਕਰਤਾ ਵੀ ਪਹਿਲਾਂ ਵਰਗਾ ਸਵਾਦ ਨਹੀਂ ਰਿਹਾ। ਆਪਾਂ ਕਹਿੰਦੇ ਕਿਆ ਕਰਨਾ, ਲੇਕਿਨ ਆਪਾਂ ਨੇ ਉਹ ਚੀਜ਼ ਕਰੀ ਵੀ ਹੁੰਦੀ ਹੈ ਕਰਮਜੀਤ ਜੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਹੋਰ। ਜਿਸ ਤਰ੍ਹਾਂ ਹੁਣ ਦੀਵਾਲੀ ਦਾ ਤਿਉਹਾਰ ਆ ਗਿਆ ਜੀ, ਲੰਘ ਕੇ ਗਿਆ ਕੱਲੇ।
ਆਪਾਂ ਜਦੋਂ ਛੋਟੀ ਉਮਰ ਦੇ ਸੀ, ਸਾਰੇ ਦਰਸ਼ਕ ਦੇਖਦੇ ਆ, ਤੁਸੀਂ ਹੈ ਜੀ, ਸਾਰੇ ਦਰਸ਼ਕਾਂ ਨੇ ਇਸ ਗੱਲ ਤੇ ਜ਼ਰੂਰ ਗੌਰ ਫਰਮਾਣੀ ਕਿ ਜਦੋਂ ਤੁਹਾਡੀ ਉਮਰ 15 ਤੋਂ 20 ਸਾਲ ਦੀ ਸੀਗੀ, ਜੇ ਅੱਜ ਤੁਸੀਂ 30 ਸਾਲ ਦੇ ਆ, ਆਪਾਂ 15 ਕੁ ਸਾਲ ਪਿੱਛੇ ਚੱਲੀਏ ਉਮਰ ਤੋਂ, ਤਾਂ ਕੋਈ ਵੀ ਪਿੰਡ ਦੇ ਵਿੱਚ ਘਰ ਇਹੋ ਜਿਹਾ ਨਹੀਂ ਸੀਗਾ, ਕੋਈ ਅਮੀਰ ਗਰੀਬ ਦਾ ਕੋਈ ਸਵਾਲ ਨਹੀਂ, ਕਿ ਜਿਸ ਘਰ ਦੇ ਵਿੱਚ ਲੜੀਆਂ ਦੀ ਰੋਸ਼ਨੀ ਮਹੀਨਾ ਮਹੀਨਾ ਪਹਿਲਾਂ ਨਾ ਹੋਵੇ। ਬਿਲਕੁਲ। ਉਹ ਦੇਖਦੇ ਸੀਗੇ, ਕੰਪੀਟੀਸ਼ਨ ਕਰਦੇ ਸੀ ਪਿੰਡ ਵਾਲੇ ਆਪਸ 'ਚ ਵੀ ਕਿਹਦੀ ਲੜੀ ਸਭ ਤੋਂ ਉੱਚੀ ਆ, ਕਿਹਦੀ ਲੜੀ ਸਭ ਤੋਂ ਜ਼ਿਆਦਾ ਦਿਖਦੀ ਹੈ। ਅਡੈਪਟਰ ਲਾਣੇ, ਉਹਨੂੰ ਲੜੀ ਤੇਜ਼ ਚੱਲਦੀ ਹੈ, ਹੌਲੀ ਚੱਲਦੀ ਹੈ ਜੀ।
ਚੇਂਜਰ ਕਰਦੇ।
Changer, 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 sorry, changer. ਮਤਲਬ ਇਹਦੀ ਸਪੀਡ ਇੱਕ ਪਰ ਕਰਨੀ, ਦੋ ਪਰ ਕਰਨੀ। ਵੀ ਅੱਜ ਕੱਲ੍ਹ ਇਹ ਪਰੰਪਰਾ ਅਲੋਪ ਹੁੰਦੀ ਜਾ ਰਹੀ। ਬਿਲਕੁਲ। ਰਹੀ ਗੱਲ ਹੋਰ ਤਿਉਹਾਰਾਂ ਦੀ, ਹੁਣ ਹੋਲੀ ਤੇ ਆ ਆਪਾਂ, ਤੁਸੀਂ ਮੈਂ ਆ, ਤੁਸੀਂ ਰੰਗ ਲਾਣ ਦੇ ਮਤਲਬ ਚਲੋ ਇੱਕ ਸ਼ਗਨ ਦਾ, ਤਿਉਹਾਰ ਦਾ ਸ਼ਗਨ ਕਰ ਲੈਂਦੇ ਆ।
ਬਿਲਕੁਲ, ਟਿੱਕਾ ਲਾ ਦਿਓ ਜੀ।
ਟਿੱਕਾ ਲਾ ਦਿਓ ਜੀ।
ਟਿੱਕੇ ਵਾਲਾ ਰਿਵਾਜ।
ਬੜੀ ਖੁਸ਼ੀ ਨਾਲ। ਲੇਕਿਨ ਆਪਾਂ ਨੇ ਵੀ ਕਰਮਜੀਤ ਜੀ ਪਿਚਕਾਰੀਆਂ ਚਲਾਈਆਂ, ਆਪਾਂ ਨੇ ਵੀ ਗੁਬਾਰੇ ਭੰਨੇ ਆ, ਆਪਾਂ ਆਪਣੇ ਬੱਚਿਆਂ ਨੂੰ ਲੈ ਕੇ ਦਿੰਦੇ ਆ। ਔਰ ਆਪਾਂ ਕਿਆ ਕਹਿੰਦੇ ਯਾਰ, ਪਹਿਲਾਂ ਵਾਲਾ ਸਵਾਦ ਨਹੀਂ ਰਿਹਾ।
ਸਵਾਦ ਨਹੀਂ ਰਿਹਾ, ਸਵਾਦ ਹੁਣ ਬੱਚੇ ਲੈ ਰਹੇ ਆ।
ਉਹ ਸਵਾਦ ਬੱਚੇ ਲੈ ਰਹੇ ਆ। ਬੱਚੇ ਇਸ ਗੱਲ ਲਈ ਹਲੇ ਮੈਚੁਰ ਨਹੀਂ, ਨਾ ਉਹ ਕਿਸੇ ਨਾਲ ਗੱਲ ਕਰਦੇ ਵੀ ਪਹਿਲਾਂ ਵਾਲਾ ਸਵਾਦ ਹੈ ਜਾਂ ਨਹੀਂ, ਕਿਉਂਕਿ ਉਹ ਦੇਖ ਹੀ ਰਹੇ ਆ ਉਸ ਟਾਈਮ।
ਉਹ ਸਮਾਂ ਜਿਹੜਾ ਆਪਾਂ ਹੁਣ ਯਾਦ ਕਰ ਰਹੇ ਹਾਂ, ਉਹ ਸਮਾਂ ਆਪਾਂ ਬਾਪੂਆਂ ਦੇ ਸਿਰ ਤੇ, ਆਪਣੇ ਪਿਤਾ ਦੇ ਸਿਰ ਤੇ ਹੰਢਾਇਆ ਹੁੰਦਾ।
ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਹੈ ਕਿ ਜਿਸ ਤਰ੍ਹਾਂ ਤੁਸੀਂ ਗੱਲ ਕਹੀ ਹੈ ਕਿ ਉਹ ਸਵਾਦ ਨਹੀਂ ਰਿਹਾ, ਸਵਾਦ ਤਾਂ ਉਹ ਨੋਟਾਂ ਨੇ ਲਿਆਣਾ ਕਰਮਜੀਤ ਜੀ।
ਕਬੀਲਦਾਰੀ। ਉਸ ਵਕਤ ਸਾਨੂੰ ਪਤਾ ਨਹੀਂ ਸੀ ਨੋਟ ਕਿੱਦਾਂ ਬਣਦੇ ਆ।
ਉਸ ਟਾਈਮ ਆਪਣੇ ਫਾਦਰ ਸਾਹਿਬ ਪਰ ਡਿਪੈਂਡੈਂਟ ਸੀਗੇ। ਬਿਲਕੁਲ। ਅੱਜ ਆਪਾਂ ਇੰਡੀਪੈਂਡੈਂਟ ਹੋ ਗਏ। ਬਿਲਕੁਲ। ਲੇਕਿਨ ਜਿਹੜੇ ਸਾਡੇ ਬੱਚੇ ਆ, ਉਹ ਸਾਡੇ ਪਰ ਡਿਪੈਂਡੈਂਟ ਹੈ। ਬਿਲਕੁਲ। ਅਸੀਂ ਬਾਪ ਕੋਈ ਨਹੀਂ ਚਾਹੁੰਦਾ, ਕੋਈ ਅਮੀਰ ਗਰੀਬ ਦੀ ਕੋਈ ਗੱਲ ਨਹੀਂ। ਉਹ ਉਹਦਾ ਬੱਚਾ ਜਿਹੜੀ ਮਰਜ਼ੀ ਚੀਜ਼ ਪਰ ਹੱਥ ਰੱਖੇ, ਬਾਪ ਲੈ ਕੇ ਦਿੰਦਾ। ਆਪਣਾ ਬਾਪ ਵੀ ਆਪਾਂ ਨੂੰ ਲੈ ਕੇ ਦਿੰਦਾ ਸੀ, ਬਿਲਕੁਲ, ਜਾਂ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਦਿੰਦੇ ਆ। ਬਿਲਕੁਲ। ਔਰ ਅਸੀਂ ਇਸ ਤਿਉਹਾਰ ਨੂੰ ਨਹੀਂ ਕਰਦੇ, ਅਸੀਂ ਕਹਿੰਦੇ ਪਹਿਲਾਂ ਵਾਲਾ ਸਵਾਦ ਨਹੀਂ ਰਿਹਾ। ਹੋਰ ਐਗਜ਼ਾਮਪਲ ਤੁਹਾਨੂੰ ਮੈਂ ਦਿੰਦਾ ਕਰਮਜੀਤ ਜੀ। ਦੇਖੋ, ਜਨਮ ਅਸ਼ਟਮੀ ਦਾ ਤਿਉਹਾਰ ਆਉਂਦਾ ਕ੍ਰਿਸ਼ਨ ਭਗਵਾਨ ਜੀ ਦਾ। ਉਹਦੇ ਵਿੱਚ ਤੁਸੀਂ ਜਾਂ ਮੈਂ ਜਾਂ ਜਿਹੜੇ ਦਰਸ਼ਕ ਦੇਖਦੇ ਆ, ਉਹ ਕਦੇ ਨਾ ਕਦੇ ਉਹਨਾਂ ਦੀ ਪੋਸ਼ਾਕ ਪਾਈ ਹੋਊਗੀ ਉਹਨਾਂ ਨੇ। ਹਾਂਜੀ। ਉਹਨਾਂ ਦਾ ਰੂਪ, ਮਤਲਬ ਛੋਟੇ ਹੁੰਦੇ ਦੀ ਗੱਲ ਕਰ ਲਓ। ਅੱਜ ਅਸੀਂ ਕਹਿੰਦੇ ਯਾਰ ਅੱਛਾ ਨਹੀਂ ਲੱਗਦਾ, ਇਹ ਨਹੀਂ ਲੱਗਦਾ, ਉਹ ਨਹੀਂ ਲੱਗਦਾ, ਲੇਕਿਨ ਬੱਚੇ ਜਿੱਦ ਕਰਦੇ, ਅਸੀਂ ਕਹਿੰਦੇ ਪਵਾਓ ਯਾਰ।
ਪਵਾਓ, ਸਹੀ ਗੱਲ।
ਲੇਕਿਨ ਆਪਾਂ ਉਹ ਚੀਜ਼ ਕਰ ਚੁੱਕੇ ਆ। ਬੱਚਿਆਂ ਨੂੰ ਸ਼ੌਂਕ ਉਹਨਾਂ ਦੇ ਪੂਰੇ ਕਰਨ ਦਿਓ। ਮਤਲਬ ਲੋਕਾਂ ਨੇ ਕਿਹਾ, ਇਹ ਜਿਹੜਾ ਬਚਪਨ ਆ, ਇਹ ਬਾਰ-ਬਾਰ ਨਹੀਂ ਆਉਂਦਾ, ਜ਼ਿੰਦਗੀ 'ਚ ਇੱਕ ਵਾਰ ਬਚਪਨ ਆਣਾ। ਬਿਲਕੁਲ। ਮੇਰੀ ਰੂਹ ਨੂੰ ਬਚਪਨ ਵਾਲਾ ਰੂਹ ਅਫਜ਼ਾ ਨਾ ਮਿਲੇ। ਜਿਹੜਾ ਉਹ ਬਚਪਨ ਵਾਲਾ ਰੂਹ ਅਫਜ਼ਾ ਨਾ, ਉਹ ਆਪਾਂ ਪੀ ਲਿਆ। ਅੱਜ ਸਾਡੇ ਮੋਢਿਆਂ ਪਰ ਕਬੀਲਦਾਰੀ ਆ ਗਈ, ਬਿਲਕੁਲ। ਲੇਕਿਨ ਬੱਚੇ ਆ, ਉਹ ਜ਼ਿੰਦਗੀ ਦਾ ਰੂਹ ਅਫਜ਼ਾ ਪੀ ਰਹੇ ਆ।
ਕਈ ਗਾਣੇ ਵੀ ਹੈਗੇ, ਕਹਿੰਦੇ ਬਚਪਨ ਵਰਗੀ ਮੌਜ ਨਹੀਂ ਲੱਭਣੀ ਜ਼ਿੰਦਗੀ ਸਾਰੀ ਚੋਂ। ਤੇ ਜਿਹੜੀ ਆਪਾਂ ਅੱਜ ਗੱਲ ਕਰ ਰਹੇ ਹਾਂ, ਉਹ ਸਵਾਦ, ਕਹਿੰਦਾ ਉਹ ਮੌਜਾਂ ਭੁੱਲਣੀਆਂ ਨਹੀਂ ਜਿਹੜੀਆਂ ਬਾਪੂ ਦੇ ਸਿਰ ਤੇ ਕਰੀਆਂ। ਉਹ ਬਾਪੂ ਦੇ ਸਿਰ ਤੇ ਦਾ ਸਵਾਦ।
ਇਹ ਦੇਖੋ ਕਰਮਜੀਤ ਜੀ, ਬਲਜੀਤ ਮਾਲਵਾ ਜੀ ਜੋ ਕਿ ਹਾਫਿਜ਼ਾਬਾਦ ਦੇ ਨੇ। ਬਿਲਕੁਲ। ਉਹਨਾਂ ਦਾ ਗਾਣਾ ਅਮਰ ਹੋ ਗਿਆ।
ਗੱਲਾਂ ਸੱਚ ਹੈ।
ਹੁਣ ਕਰਮਜੀਤ ਜੀ, ਆਪਾਂ ਜਦੋਂ ਛੋਟੇ ਸੀਗੇ, ਸਾਰੇ ਦਰਸ਼ਕ ਵੀ ਸੁਣਦੇ ਆ ਵੀ ਉਹਨਾਂ ਨੇ ਕਦੇ ਨਾ ਕਦੇ ਜ਼ਿੰਦਗੀ 'ਚ ਇੱਕ ਗੁੱਲਕ ਲਾਈ ਹੋਊਗੀ ਪੈਸੇ ਜੋੜਨੇ ਵਾਲੀ। ਤੁਸੀਂ ਵੀ ਲਾਈ ਹੋਊਗੀ, ਮੈਂ ਵੀ ਲਾਈ ਸੀਗੀ।
ਬਿਲਕੁਲ, ਬਿਲਕੁਲ।
ਅਗਰ ਅੱਜ ਤੁਹਾਨੂੰ ਕਹੀਏ ਵੀ ਤੁਸੀਂ ਗੁੱਲਕ ਲਾ ਲਓ, ਤੁਸੀਂ ਲਾ ਲਓਗੇ ਜੀ?
ਲੱਗਣੀ ਹੋਣੀ ਜੀ।
ਦਰਸ਼ਕ ਲਾ ਲਓਗੇ? ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਜੀ। ਬਿਲਕੁਲ। ਨਹੀਂ ਲਾ ਸਕਦੇ ਤੁਸੀਂ। ਲੇਕਿਨ ਤੁਹਾਡੇ ਬੱਚੇ, ਸਾਡੇ ਬੱਚੇ, ਇਹਨਾਂ ਦੇ ਬੱਚੇ, ਉਹ ਅੱਜ ਵੀ ਗੁੱਲਕ ਲਾ ਰਹੇ ਨੇ।
ਲਾਈ ਹੋਈ ਆ।
ਲਾਈ ਵੀ ਹੈ ਨਾ ਜੀ?
ਬਿਲਕੁਲ, ਬੱਚੇ ਲਾਉਂਦੇ ਆ।
ਆਪਾਂ ਵੀ ਲਾ ਕੇ ਛੱਡ ਤੀ ਜੀ।
ਆਪਾਂ ਨੇ ਆਪਣੇ ਪਿਤਾ ਦੇ ਸਿਰ ਤੇ ਲਾਈ ਤੀ, ਉਹ ਹੁਣ
ਸਾਡੇ ਸਿਰ ਤੇ ਲਾ ਰਿਹਾ। ਬਸ ਆ ਗਈ, ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ।
ਸੋ ਉਹ ਸਵਾਦ ਹੈ ਜਿਹੜੇ ਉਸ ਵਕਤ ਸਾਨੂੰ ਸਵਾਦ ਲੱਗਦੇ ਸੀ, ਉਹ ਬਾਪੂ ਦੇ ਸਿਰ ਤੇ। ਅੱਜ ਉਹੀ ਸਵਾਦ ਘੁੰਮ ਕੇ ਉਹ ਸਾਡੇ ਬੱਚੇ ਲੈ ਰਹੇ ਆ, ਉਹ ਸਾਡੇ ਸਿਰ ਤੇ।
ਫਿਰ ਆਪਾਂ ਉਹੀ ਗੱਲ ਕਹਿ ਦਿੰਦੇ ਹਾਂ ਕਿ ਤਿਉਹਾਰਾਂ 'ਚ ਪਹਿਲਾਂ ਵਾਲੀ ਗੱਲ ਉਹ ਗੱਲ ਵੀਰ ਜੀ ਨੋਟਾਂ ਨੇ ਕਰਵਾਣੀ ਹੈ, ਉਹ ਗੱਲ ਪੈਸਿਆਂ ਨੇ ਕਰਵਾਣੀ।
ਗੱਲ ਨਹੀਂ ਰਹੀ। ਗੱਲ ਹੈਗੀ ਆ, ਉਹ ਸਾਡੇ ਬੱਚੇ
ਬੱਚੇ ਮਹਿਸੂਸ ਕਰ ਰਹੇ ਆ, ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ, ਉਹ ਕਰ ਨਹੀਂ ਰਹੇ ਕਿਸੇ ਨਾਲ ਗੱਲ। ਆਪਾਂ ਇਹ ਮੁੱਦਾ ਛੇੜਿਆ, ਆਪਾਂ ਨੂੰ ਸਮਝ ਹੈ। ਜਦ ਆਪਾਂ ਬੱਚੇ ਸੀਗੇ, ਆਪਾਂ ਨੂੰ ਵੀ ਨਹੀਂ ਤਾਂ ਪਤਾ ਇਸ ਗੱਲ ਦਾ।
ਬਿਲਕੁਲ, ਬਿਲਕੁਲ।
ਔਰ ਅੱਜ ਸਮਝ ਆ ਰਹੀ ਆ, ਆਪਾਂ ਹਰ ਇੱਕ ਤਿਉਹਾਰ ਨੂੰ ਕਹਿੰਦੇ ਤਿਉਹਾਰ ਫਿੱਕੇ ਪੈ ਗਏ। ਸੋ ਦੋਸਤੋ, ਤਿਉਹਾਰ ਕਦੇ ਵੀ ਕੋਈ ਵੀ ਫਿੱਕਾ ਨਹੀਂ ਪੈਂਦਾ, ਸਾਰੇ ਲੋਕ ਉਤਸ਼ਾਹ ਨਾਲ ਮਨਾਉਂਦੇ ਆ। ਹੁਣ ਦੀਵਾਲੀ ਕੱਲ੍ਹ ਲੰਘ ਕੇ ਹਟੀ ਆ।
ਬਸ ਦੇਖਣ ਦਾ ਨਜ਼ਰੀਆ ਬਦਲ ਜਾਂਦਾ ਬੰਦੇ ਦਾ।
ਕੱਲੇ ਕੁਰਾਲੀ ਸ਼ਹਿਰ ਦੀ ਗੱਲ ਕਰੀਏ ਦੋਸਤੋ, 500 ਕਰੋੜ ਦੇ ਪਟਾਕੇ ਵਿਕੇ ਆ। ਉਹ ਮਾਂ ਬਾਪ ਨੇ ਆਪਣੇ ਬੱਚਿਆਂ ਲਈ ਖਰੀਦੇ ਆ, ਆਪਣੀ ਔਲਾਦ ਲਈ ਖਰੀਦੇ ਆ। 500 ਕਰੋੜ ਰੁਪਏ, ਪੂਰੀ ਦੇਸ਼ ਦੀ ਅਰਥ ਵਿਵਸਥਾ ਚੱਲ ਜਾਂਦੀ ਹੈ ਜੀ। ਕਰਮਜੀਤ ਜੀ, ਇਹ 15 ਤੋਂ 20 ਦਿਨ ਦੀ ਸੇਲ ਹੈ ਇਹ, ਕੱਲੇ ਕੁਰਾਲੀ ਸ਼ਹਿਰ ਦੀ। ਔਰ ਦੋਸਤੋ, ਕਿੰਨੇ ਸ਼ਹਿਰ ਆ ਪੰਜਾਬ ਦੇ ਵਿੱਚ ਜਿੱਥੇ ਹੋਲਸੇਲ ਦਾ ਕੰਮ ਹੋਇਆ। ਤੁਸੀਂ ਸੋਚ ਕੇ ਦੇਖੋ, ਤਿਉਹਾਰ ਕਦੇ ਵੀ ਫਿੱਕੇ ਨਹੀਂ ਪੈਂਦੇ।
ਕਈ ਹਜ਼ਾਰ ਕਰੋੜ ਤਾਂ ਪੰਜਾਬ ਦੇ ਵਿੱਚ ਇਹਦਾ ਮਤਲਬ ਪਟਾਕਾ ਵਿਕ ਗਿਆ।
ਕਰਮਜੀਤ ਜੀ, 500 ਕਰੋੜ ਦਾ ਅੰਕੜਾ ਤਾਂ ਕੱਲੇ ਕੁਰਾਲੀ ਸ਼ਹਿਰ ਦਾ ਹੈ, ਜਿਹੜਾ ਇੱਕ ਨੰਬਰ ਦੇ ਵਿੱਚ ਬਿਲਿੰਗ ਹੋਈ ਹੈ, GST ਵਿਭਾਗ ਨੂੰ ਜਾਣਕਾਰੀ ਮਿਲੀ ਆ। ਔਰ ਜਿਹੜਾ ਬਗੈਰ ਬਿੱਲ ਤੋਂ ਪਟਾਕਾ ਵਿਕਿਆ, ਉਹਦੀ ਕੋਈ ਗਿਣਤੀ ਨਹੀਂ ਜੀ। 1000 ਕਰੋੜ ਦੇ ਉੱਪਰ ਨੇੜੇ ਤੇੜੇ ਦਾ ਕਾਰੋਬਾਰ ਕਰਿਆ ਕੁਰਾਲੀ ਸ਼ਹਿਰ ਨੇ।
ਕੁਰਾਲੀ, ਕੁਰਾਲੀ।
ਅਰਥ ਵਿਵਸਥਾ ਚੇਂਜ ਕਰਤੀ, ਲੋਕਾਂ ਨੇ ਇੱਕ ਇੱਕ ਸਾਲ ਦਾ ਰੁਜ਼ਗਾਰ ਉਹਤੇ ਕਮਾਇਆ।
ਬਿਲਕੁਲ।
ਮਤਲਬ ਤਿਉਹਾਰ ਦੋਸਤੋ ਕਦੇ ਵੀ ਫਿੱਕੇ ਨਹੀਂ ਪੈਂਦੇ, ਇਹ ਸਿਰਫ ਤੇ ਸਿਰਫ ਆਪਣੀ ਸੋਚ ਦਾ ਫਰਕ ਪੈਂਦਾ ਹੈ। ਜਿਸ ਤਰ੍ਹਾਂ ਹੁਣ ਕ੍ਰਿਸਮਸ ਹੈ, ਦੇਖੋ ਆਪਾਂ ਹਿੰਦੂ ਧਰਮ ਨਾਲ ਬਿਲੋਂਗ ਕਰਦੇ ਹਾਂ। ਸਾਡੇ ਭਾਈਚਾਰਾ ਸਾਂਝ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਹੈ, ਇਹ ਆਪਸ ਵਿੱਚ ਭਾਈ ਭਾਈ।
ਭਾਈ।
ਕ੍ਰਿਸਮਸ ਦਾ ਤਿਉਹਾਰ ਆਉਂਦਾ ਹੈ, ਚਾਹੇ ਉਹ ਜੀ ਹਿੰਦੂ ਦਾ ਬੱਚਾ ਹੈ, ਚਾਹੇ ਉਹ ਜੀ ਸਿੱਖ ਦਾ ਬੱਚਾ ਹੈ, ਚਾਹੇ ਉਹ ਜੀ ਮੁਸਲਮਾਨ ਦਾ ਬੱਚਾ ਹੈ, ਉਹ ਜਿੱਦ ਕਰਦਾ ਆਪਣੇ ਮਾਂ-ਬਾਪ ਲਈ ਵੀ ਪਾਪਾ, ਮੰਮਾ, ਮੈਂ ਡਰੈਸ ਪਾਣੀ ਹੈ। ਬਿਲਕੁਲ। ਆਪਾਂ ਇੱਕ ਵਾਰ ਨਹੀਂ, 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 ਲੇਕਿਨ ਕੋਈ ਵੀ ਸਰਦਾਰ ਜੀ ਜਾਂ ਹਿੰਦੂ ਭਾਈ ਕਮਿਊਨਿਟੀ ਇਹ ਨਹੀਂ ਕਹਿੰਦੀ ਕਿ ਉਹਦੇ ਬੱਚੇ ਨੇ ਪਾਈ ਨਾ ਹੋਵੇ। ਕਰਮਜੀਤ ਜੀ, ਕੋਈ ਬੰਦਾ ਓਪਨ ਚੈਲੰਜ ਨਹੀਂ ਕਰ ਸਕਦਾ, ਕਿਉਂਕਿ ਆਪਣੇ ਕੋਲ ਅਨੇਕਾਂ ਬੱਚੇ ਆ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ, ਅਗਲਾ ਜਦੀ ਪਾ ਦਿੰਦਾ ਹੈ।
ਬਿਲਕੁਲ, ਬਿਲਕੁਲ।
ਵੀ ਲੇਕਿਨ ਇਹ ਜਿਹੜੇ ਆਪਾਂ ਕਹੀ ਜਾਂਦੇ ਵੀ ਕਿਆ ਲੋੜ ਆ ਯਾਰ, ਬੇਫਜ਼ੂਲ ਦਾ ਖਰਚਾ, ਲੇਕਿਨ ਆਪਾਂ ਨੇ ਖੁਦ ਵੀ ਪਾਈ ਹੋਈ ਆ। ਬਿਲਕੁਲ। ਵੀ ਕਰਮਜੀਤ ਜੀ, ਜਿਹੜੇ ਇਹ ਹੈ ਨਾ, ਇਹ ਬਚਪਨ ਦੇ ਸੰਬੰਧ ਆ, ਇਹ ਬਚਪਨ ਦਾ ਰੂਹ ਅਫਜ਼ਾ ਸੀਗਾ, ਬਿਲਕੁਲ, ਬਿਲਕੁਲ। ਜਿਹੜਾ ਉਹਨਾਂ ਨੇ ਪੀਤਾ। ਰੂਹ ਅਫਜ਼ਾ ਕਹਿੰਦੇ ਜੇ ਇੱਕ ਵਾਰ ਪੀ ਲਵੇ, ਸਾਰੀ ਉਮਰ ਨਹੀਂ ਔਰ ਯਾਦਾਂ ਭੁੱਲਦੀਆਂ।
ਦੁਬਾਰਾ ਨਹੀਂ ਮਿਲਦਾ ਬਚਪਨ।
ਔਰ ਆਪਾਂ ਕਰਮਜੀਤ ਜੀ ਰੂਹ ਅਫਜ਼ਾ ਪੀਤਾ ਵਾ, ਸਾਨੂੰ ਉਹ ਬਚਪਨ ਦੀਆਂ ਯਾਦਾਂ ਯਾਦ ਨੇ। ਇਸੇ ਕਰਕੇ ਜਿਹੜੇ ਤਿਉਹਾਰ ਦਾ ਤੁਸੀਂ ਗੱਲ ਕਹੀ ਹੈ ਫਿੱਕੇ, ਇਹ ਕੋਈ ਤਿਉਹਾਰ ਫਿੱਕੇ ਨਹੀਂ, ਲੋਕਾਂ ਦੀ ਸੋਚ ਫਿੱਕੀ ਪੈ ਰਹੀ ਹੈ, ਲੋਕਾਂ ਦੀ ਜੇਬ ਨਹੀਂ ਅਲਾਉ ਕਰ ਰਹੀ, ਕਬੀਲਦਾਰੀਆਂ ਨੇ ਦੱਬ ਲਏ। ਦੇਖੋ, ਖਰਚੇ ਵਧੇ ਸਭ ਪਰਿਵਾਰਾਂ ਨੂੰ, ਕਮਾਈ ਘਟੀ ਆ, ਲੇਕਿਨ ਜਿਹੜੇ ਤਿਉਹਾਰ ਆ, ਉਹ ਲੋਕ ਖੁਸ਼ੀ ਨਾਲ ਉਸ ਤਰ੍ਹਾਂ ਹੀ ਮਨਾਉਂਦੇ ਆ। ਤਿਉਹਾਰਾਂ ਦੀ ਰੌਣਕ ਨਾ ਕਦੇ ਫਿੱਕੀ ਪਈ ਆ, ਨਾ ਹੀ ਕਦੇ ਪੈਵੇਗੀ। ਦੇਖੋ, ਆਪਾਂ 2019 ਦੀ ਕੋਵਿਡ-19 ਤੋਂ ਬਾਅਦ ਲੋਕ ਕਹਿ ਰਹੇ ਸੀਗੇ ਕਿ ਤਿਉਹਾਰ ਖਤਮ ਹੋ ਜੂਗੇ, ਲੇਕਿਨ ਨਹੀਂ, ਉਹਨਾਂ 'ਚ ਬੂਸਟ ਅਪ ਆਇਆ। ਅੱਜ ਕਰਮਜੀਤ ਜੀ, ਉਰੇ ਗੱਲ ਇਹ ਵੀ ਕਰਨੀ ਬਣਦੀ ਹੈ ਕਿ ਮਾਰੂਤੀ ਸੁਜ਼ੂਕੀ ਦੀ ਕਾਰਾਂ ਦੀ ਵਿਕਰੀ ਨੇ ਰਿਕਾਰਡ ਤੋੜੇ ਆ ਪਿਛਲੇ ਸਾਲ ਤੋਂ, ਜਦੋਂ ਕੰਪਨੀ ਬਣੀ ਆ।
ਇੰਡੀਆ 'ਚ।
ਇੰਡੀਆ ਦੇ ਵਿੱਚ 100 ਸਾਲ ਪੁਰਾਣੀ ਕੰਪਨੀ ਆ, 1 ਲੱਖ ਕਾਰਾਂ ਵਿਕੀਆਂ ਜੀ। ਉਹ ਪੈਸੇ ਨਾਲ ਹੀ ਵਿਕੀਆਂ ਕਰਮਜੀਤ ਜੀ।
ਬਿਲਕੁਲ, ਜੇ ਲੋਕਾਂ ਨੇ ਖਰੀਦੀਆਂ ਤਾਂ ਹੀ ਵਿਕੀਆਂ।
ਪਰ ਟੂ ਵੀਲਰ ਦੇ ਰਿਕਾਰਡ ਟੁੱਟ ਗਏ, EV vehicle ਦੇ ਰਿਕਾਰਡ ਟੁੱਟ ਗਏ ਕਰਮਜੀਤ ਜੀ, ਇੰਨੀ ਸੇਲ ਹੋਈ ਆ। ਲੇਕਿਨ ਉਹੀ ਗੱਲ ਹੈ ਕਿ ਤਿਉਹਾਰ ਦੋਸਤੋ ਕਦੇ ਵੀ ਫਿੱਕੇ ਨਹੀਂ ਪੈਂਦੇ, ਸਿਰਫ ਤੇ ਸਿਰਫ ਆਪਣੀ ਸੋਚ ਫਿੱਕੀ ਪੈਂਦੀ ਆ। ਜਿਹੜਾ ਆਪਾਂ ਕਹਿੰਦੇ ਵੀ ਪਹਿਲਾਂ ਵਰਗਾ ਸਵਾਦ ਨਹੀਂ, ਸਵਾਦ ਪਹਿਲਾਂ ਵਰਗਾ ਹੀ ਆ, ਉਹ ਬੱਚੇ ਲੈ ਰਹੇ ਨੇ, ਮਹਿਸੂਸ ਕਰ ਰਹੇ ਨੇ। ਤੁਸੀਂ ਵੀ ਦੋਸਤੋ, ਮਤਲਬ ਜਿਹੜੇ ਵੀ ਤਿਉਹਾਰ ਆ, ਕਿਸੇ ਵੀ ਧਰਮ ਦੇ ਹੋਣ, ਸਭ ਨੂੰ ਮਿਲ ਕੇ ਮਨਾਉਣੇ ਚਾਹੀਦੇ ਆ, ਕੋਈ ਲੜਾਈ ਝਗੜੇ ਤੋਂ ਰਹਿਤ ਹੋਣੇ ਚਾਹੀਦੇ ਆ। ਬਿਲਕੁਲ। ਸੋ ਦੋਸਤੋ, ਆਪਣੀ ਕਮੈਂਟ ਕਰਕੇ ਰਾਏ ਜ਼ਰੂਰ ਦਿਓ। ਜੇ ਤੁਹਾਨੂੰ ਸਾਡਾ ਮੁੱਦਾ ਵਧੀਆ ਲੱਗਿਆ, ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਅਤੇ ਅਗਲਾ ਅਸੀਂ ਮੁੱਦਾ ਕਿਹੜਾ ਕਰੀਏ, ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।
ਧੰਨਵਾਦ ਦੋਸਤੋ।
ਤੇ ਤਿਉਹਾਰ ਹਮੇਸ਼ਾ ਬਾਪੂ ਦੇ ਸਿਰ ਤੇ ਸੀ ਜਿਹੜੇ ਸਵਾਦ ਵਾਲੇ ਸੀ। ਮੈਂ ਹੁਣ ਵੀ ਇਹੀ ਗੱਲ ਕਹੂੰਗਾ। ਤੇ ਹੁਣ ਆਪਾਂ ਬਾਪੂ ਆ ਤੇ ਹੁਣ ਆਪਣੇ ਬੱਚੇ ਉਹ ਸਵਾਦ ਲੈ ਰਹੇ ਆ, ਤਿਉਹਾਰ ਉਹੀ ਆ। ਸਤਿ ਸ਼੍ਰੀ ਅਕਾਲ।